ਇਹ ਲੜਕੀ ਨੀਦਰਲੈਂਡ ਤੋਂ ਆ ਜੀ, ਜਿਸ ਦਾ ਨਾਂ ਹੈ Marlou van Rhijn, ਜਿਸ ਨੂੰ ਦੁਨੀਆ ਬਲੇਡ ਵੇਵ ਦੇ ਨਾਂ ਨਾਲ ਵੀ ਜਾਣਦੀ ਆ। ਇਹ ਲੜਕੀ ਬਚਪਨ ਤੋਂ ਹੀ ਅਪਾਹਿਜ ਪੈਦਾ ਹੋਈ। ਇਸ ਦੀਆਂ ਬਾਹਾਂ ਕਮਜ਼ੋਰ ਸੀ ਅਤੇ ਲੱਤਾਂ ਬੇਹੱਦ ਕਮਜ਼ੋਰ ਸੀ, ਪਰ ਇਸ ਨੇ ਆਪਣੀ ਅਪਾਹਿਜਤਾ ਨੂੰ ਆਪਣੀ ਕਮਜ਼ੋਰੀ ਨਹੀਂ ਬਣਨ ਦਿੱਤਾ ਅਤੇ ਬਚਪਨ ਤੋਂ ਹੀ ਇਸ ਨੇ ਤੈਰਨਾ ਸ਼ੁਰੂ ਕਰ ਦਿੱਤਾ। 2010 ਤੱਕ ਇਸ ਨੇ ਤੈਰਾਕੀ ਦੇ ਵਿੱਚ ਨੀਦਰਲੈਂਡ ਨੂੰ ਬਹੁਤ ਸਾਰੇ ਨੈਸ਼ਨਲ ਅਤੇ ਇੰਟਰਨੈਸ਼ਨਲ ਮੈਡਲ ਜਿੱਤ ਕੇ ਦਿੱਤੇ। 2010 ਤੋਂ ਬਾਅਦ ਇਸ ਕੁੜੀ ਨੇ ਰੇਸਾਂ ਦੇ ਵਿੱਚ ਭਾਗ ਲੈਣਾ ਸ਼ੁਰੂ ਕਰ ਦਿੱਤਾ ਅਤੇ ਬਿਨਾਂ ਲੱਤਾਂ ਤੋਂ ਇਸ ਨੇ ਕਈ ਵਰਲਡ ਰਿਕਾਰਡ ਬਣਾਏ। ਇਸ ਕੁੜੀ ਨੇ 4 ਗੋਲਡ ਮੈਡਲ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਜਿੱਤੇ, 3 ਗੋਲਡ ਅਤੇ 1 ਸਿਲਵਰ para Olympic ਖੇਡਾਂ ਦੇ ਵਿੱਚੋਂ ਨੀਦਰਲੈਂਡ ਨੂੰ ਜਿੱਤ ਕੇ ਦਿੱਤਾ। ਕਿ ਜ਼ਿੰਦਗੀ ਜਿਉਣ ਵਾਸਤੇ ਤੇ ਜਿੱਤਣ ਵਾਸਤੇ ਸਭ ਤੋਂ ਵੱਡੀ ਜ਼ਰੂਰਤ ਹੌਸਲੇ ਦੀ ਅਤੇ ਮਿਹਨਤ ਦੀ ਹੁੰਦੀ ਆ। ਇਸ ਕੁੜੀ ਦੇ ਹੌਸਲੇ ਨੂੰ ਸਲਾਮ ਕਰਨਾ ਬਣਦਾ। ਇਸ ਦੀ ਜ਼ਿੰਦਗੀ ਤੋਂ ਹੋਰ ਲੋਕਾਂ ਨੂੰ ਵੀ ਪ੍ਰੇਰਣਾ ਮਿਲ ਸਕੇ, ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।